ਪ੍ਰੈਜ਼ੀਡੈਂਟ ਅਮਨ ਅਰੋੜਾ ਜੀ, ਸਾਡੇ ਸ਼ੈਰੀ ਕਲਸੀ ਜੀ, ਅਹ ਸਾਡੇ ਅਹ ਕੁਲਵੰਤ ਐਮਐਲਏ ਸਾਹਿਬ ਜੀ ਮੋਹਾਲੀ ਤੋਂ, ਔਰ ਜਿੰਨੇ ਵੀ ਸਾਡੇ ਬਚਣਗੇ, ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ, ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ ਕਹਿਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਨੂੰ ਤਾਂ ਇਸੇ ਲੜੀ ਜਾਂਦੇ ਨੇ, ਜ਼ਿੰਮੇਵਾਰੀ ਵਾਲਾ ਉਹਦਾ ਹੈ। ਮਤਲਬ ਮੁੱਖ ਮੰਤਰੀ ਸੌ ਨਹੀਂ ਸਕਦਾ ਆਪਣੀ ਮਰਜ਼ੀ ਨਾਲ, ਕੀ ਪਤਾ ਕਿੱਥੇ ਕੀ ਹੋ ਗਿਆ। ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ, ਤੁਹਾਨੂੰ ਫੈਸਲੇ ਲੈਣੇ ਪੈਂਦੇ। ਬਾਰਾਂ ਪੰਜ, ਹਾਂ, ਉਹ ਵੀ ਉਹ ਉਹ- ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਅੱਛਾ, ਸੋਲਾਂ ਨੌਕਰੀ ਇੱਕੋ ਪਿੰਡ ਚੋਂ, ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਕਰਨੇ ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ। ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜੋ ਆਪਣੇ ਦੋਸਤਾਂ ਦੇ ਵੀ ਸਵਾਲਾਂ ਦੇ ਜਵਾਬ, ਲੋਕਾਂ ਦੇ ਸਵਾਲਾਂ ਦੇ ਜਵਾਬ ਸਾਰੇ ਦੇਣੇ ਇਹਨਾਂ ਨੇ। ਸੋ ਇਹ ਇਹ- ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨੋ ਨੋ ਨੋ, ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ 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 ਵੀਡੀਓ 'ਚ ਕਹੀ ਜਾਂਦਾ ਉਹ ਅਹ, ਰਾਜਾ ਵੜਿੰਗ ਕਹਿੰਦਾ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ। ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਹਾਂ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਹਾਂ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਹਾਂ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਹਾਂ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ। ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ। ਸੋ ਅਸੀਂ ਉਹ ਅਹੁਦੇ ਅਹ, ਨਿਭਾਏ ਹੋਏ ਨੇ ਜਾਂ ਨਿਭਾ ਰਹੇ ਹਾਂ।
ਦਾ ਨਤੀਜਾ ਹੈ ਕਿ ਸਕੀਮ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਮੇਰੀ ਜ਼ਿੰਦਗੀ ਦੇ ਚਾਲੀ ਸਾਲ ਮੈਂ ਇੱਕ ਬਤੌਰ ਡਾਕਟਰ ਚਿੱਟਾ ਕੋਟ ਪਾ ਕੇ, ਮੈਂ ਕਹੂੰਗਾ ਮੈਨੂੰ ਬੈਸਟ ਟੀਮ ਦਿੱਤੀ ਹੈ, ਬੈਸਟ ਸੋਰਸਸ ਦਿੱਤੇ ਆ।
ਕਿ ਸਥਾਪਿਤ ਰਾਜਨੀਤੀ ਦੀ ਮੁਹਾਰ ਬਦਲ ਕੇ ਰੱਖ ਦਿੱਤੀ, ਜੜ ਤੋਂ ਉਖਾੜਤਾ ਸਥਾਪਿਤ ਰਾਜਨੀਤੀ ਨੂੰ। ਬਹੁਤ ਬਹੁਤ ਸ਼ੁਕਰੀਆ ਜੀ।
ਬਦਲਣ ਆਏ ਆ ਤੇ ਇਹ ਅੱਜ ਉਹਦਾ ਪ੍ਰੂਫ ਹੈ ਕਿ ਰਾਜਨੀਤੀ ਬਦਲ ਕੇ ਰੱਖ ਦਿੱਤੀ ਉਹਨਾਂ ਨੇ। ਸਾਡੇ ਬਹੁਤ ਹੀ ਡਾਇਨਾਮਿਕ, ਜਿਨ੍ਹਾਂ ਨੇ ਇਹਦੇ ਵਿੱਚ ਇੱਕ ਨਵਾਂ
ਹਾਂਜੀ ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਭਗਵੰਤ
ਦੇਖੋ, ਅੱਜ ਇੱਕ ਇਤਿਹਾਸਕ ਦਿਨ ਦੇ ਤੌਰ ਦੇ ਉੱਤੇ ਲੋਕ ਯਾਦ ਕਰੂਗੇ।
ਜੀ।
ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਅੱਜ ਪਹਿਲੀ ਵਾਰ ਦੁਨੀਆ ਦੀ ਹਿਸਟਰੀ 'ਚ ਹੋਇਆ ਕੋਈ ਹੈਲਥ ਦੀ ਐਡੀ ਵੱਡੀ ਆਮ ਪਰਿਵਾਰਾਂ ਲਈ, ਹਰ ਪਰਿਵਾਰ ਲਈ ਦਸ ਲੱਖ ਦੀ ਜਿਹੜੀ ਇੰਸ਼ੋਰੈਂਸ ਆ, ਉਹ ਹਰ ਗਰੀਬ ਨੂੰ, ਹਰ ਅਮੀਰ ਨੂੰ ਮਿਲਣ ਜਾ ਰਹੀ ਆ।
ਜੀ ਯੋਜਨਾ
ਇਹ ਸਰਦਾਰ ਭਗਵੰਤ ਸਿੰਘ ਮਾਨ ਜੋ ਸਿਹਤ ਦਾ ਬੀਮਾ ਕੀਤਾ ਵਾ ਲੋਕਾਂ ਦਾ, ਇਹ ਇਤਿਹਾਸਕ ਬਣੂਗਾ, ਕਿਉਂਕਿ ਅੱਜ ਕਿਸੇ ਵੀ ਪਰਿਵਾਰ 'ਚ ਲਾ ਲਓ, ਜੇ ਕੋਈ ਘਰ ਦਾ ਜੀ ਬਿਮਾਰ ਹੋ ਜਾਂਦਾ ਤਾਂ ਮਗਰਲੇ ਵੀ ਐ ਸੋਚਦੇ ਆ ਵੀ ਐਨੇ ਪੈਸੇ ਕਿੱਥੋਂ ਲਿਆਵਾਂਗੇ।
ਜੀ
ਦਸ ਲੱਖ ਰੁਪਏ ਦੀ ਹੈਲਪ, ਨੌ ਸੌ ਪੂਰਾ ਹਸਪਤਾਲ ਆ ਜਿਹੜਾ ਪੰਜਾਬ ਦਾ, ਉਹਦੇ ਨਾਲ ਅਟੈਚ ਹੋਊਗਾ। ਜਿੱਥੇ ਮਰਜ਼ੀ ਜਾ ਕੇ ਆਪਣਾ ਕਾਰਡ ਦਿਖਾਇਓ, ਆਪਣਾ ਇਲਾਜ ਫ੍ਰੀ ਕਰਾਇਓ, ਮੋਰੀ ਵਾਲਾ ਪੈਸਾ ਕਿਸੇ ਦਾ ਨਹੀਂ ਲੱਗੂਗਾ।
ਜੀ। ਸਰ, ਜੇ ਸਰ ਜੇ ਬਾਈ ਚਾਂਸ ਹਸਪੀਟਲਾਂ ਵਾਲੇ ਜੇ ਬਾਈ ਚਾਂਸ ਹਸਪੀਟਲਾਂ ਵਾਲੇ ਇਨਕਾਰ ਕਰਦੇ ਨੇ ਕੈਸ਼ਲੈਸ ਤੋਂ, ਜਿੱਦਾਂ ਕਿ ਕਾਰਡ ਨਹੀਂ ਚੱਲੂਗਾ, ਉਹਨਾਂ ਨੂੰ ਫਟਕਾਰ ਲਗਾਈ ਜਾਊਗੀ ਸਰ?
ਅਰੇ ਉਹਨਾਂ ਨੂੰ ਪੈਸੇ ਮਿਲਣੇ ਆ, ਜੇ ਤੁਹਾਨੂੰ ਪੈਸੇ ਮਿਲਦੇ ਹੋ, ਮੈਨੂੰ ਪੈਸੇ ਮਿਲਦੇ ਹੋਣ, ਮੈਂ ਮਨਾ ਕਰੂੰਗਾ? ਪੈਸੇ ਮਿਲਣੇ ਆ ਉਹਨਾਂ ਨੂੰ ਬਕਾਇਦਾ।
ਨਹੀਂ ਨਹੀਂ
ਇਹ ਪਹਿਲੇ ਵਾਲੀਆਂ ਸਰਕਾਰਾਂ ਨਹੀਂ, ਜਿਵੇਂ ਬਿਜਲੀ ਦੇ ਬਿੱਲ ਨਹੀਂ ਆਉਂਦੇ ਲੋਕਾਂ ਦੇ, ਇੱਦਾਂ ਹੀ ਇਹ ਕੰਮ ਵੀ ਹੋਊਗਾ।
ਜੀ ਜੀ ਜੀ
ਇਹ ਦੇਖਿਓ ਤੁਸੀਂ ਇਤਿਹਾਸ ਅੱਜ ਦਾ ਦਿਨ। ਮੈਂ ਮੀਡੀਆ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਹਲਕਾ ਸੈਂਟਰ ਦੇ ਵੀ ਲੋਕ ਖੜੇ ਆ, ਇਹ ਇਤਿਹਾਸਕ ਦਿਨ ਹੋਊਗਾ ਅੱਜ ਦਾ ਜਿਹੜਾ।
ਜੀ। ਸਰ, ਆਏ ਆਏ ਦਿਨ ਭਗ- ਭਗਵੰਤ ਮਾਨ ਜਿਹੜੇ ਕੋਈ ਨਾ ਕੋਈ ਸਕੀਮ ਜਿਹੜੇ ਭਗਵੰਤ ਆਪਣੇ ਪੰਜਾਬ ਨੂੰ ਤੋਹਫਾ ਦਿੰਦੇ ਆ ਰਹੇ ਨੇ, ਇਹ ਜਿਹੜਾ ਅੱਜ ਵੀ ਬਹੁਤ ਵੱਡਾ ਤੋਹਫਾ ਦਿੱਤਾ, ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਉਹਨਾਂ ਦਾ ਤੁਸੀਂ?
ਇਹਨਾਂ ਇਹਨਾਂ ਪਰਿਵਾਰਾਂ ਲਈ, ਇਹਨਾਂ ਲੋਕਾਂ ਲਈ ਉਹ ਬੰਦਾ ਸੋਚਦਾ ਹੁੰਦਾ ਜਿਹਨੇ ਪਿੰਡੇ ਤੇ ਹੰਢਾਈ ਹੋਵੇ ਗਰੀਬੀ।
ਜੀ
ਜਿਹੜੇ ਪਹਿਲਾਂ ਹੀ ਮਹਿਲਾਂ 'ਚ ਜੰਮੇ ਆ, ਸੋਨੇ ਦਾ ਚਮਚ ਲੈ ਕੇ, ਕਾਂਗਰਸੀਏ ਲੁੱਟੋ ਤੇ ਕੁੱਟੋ, ਉਹ ਕੰਮ ਨਹੀਂ ਹੁਣ ਹੋਣਾ।
ਜੀ ਜੀ
ਹੁਣ ਤਾਂ ਗਰੀਬ ਦੇ ਪਰਿਵਾਰ ਦੀ ਕਿਵੇਂ ਮਦਦ ਹੋ ਕੇ ਗਰੀਬ ਕਿਵੇਂ ਉੱਪਰ ਜਾ ਸਕਦਾ ਉੱਦਾਂ। ਔਰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਐਡਵਾਂਸ, ਕੱਲ੍ਹ ਕਿਲ੍ਹੇ ਦੇ ਉੱਤੇ ਵੀ ਅੱਸੀ ਲੱਖ ਦੀ ਲਾਗਤ ਨਾਲ ਗਰਾਊਂਡ ਬਣਾ ਰਿਹਾ ਬੱਚਿਆਂ ਦੀ ਕ੍ਰਿਕਟ ਦਾ, ਕੱਲ੍ਹ ਉਹ ਮਹੂਰਤ ਕਰਨਾ ਵਾ।
ਜੀ ਜੀ ਜੀ। ਸਰ,
ਆਮ ਆਦਮੀ ਪਾਰਟੀ
ਨਸ਼ਾ ਨਸ਼ਾ ਮੁਕਤ ਜਿਹੜਾ ਪੰਜਾਬ ਨਸ਼ਾ ਮੁਕਤ ਜਿਹੜਾ ਪੰਜਾਬ ਆ, ਉਹ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨਸ਼ਾ ਜਿਹੜਾ ਖਤਮ ਹੋ ਰਿਹਾ ਦਿਨ ਬ ਦਿਨ?
ਦੇਖੋ, ਨਸ਼ੇ ਦੀ ਜਿਹੜੀ ਇਹ ਲੱਤ ਆ, ਜਿਹਨੂੰ ਲੱਗ ਜਾਂਦੀ ਆ ਉਹਦੇ ਘਰਦਿਆਂ ਨੂੰ ਇਹ ਪਤਾ ਵਾ।
ਜੀ।
ਇਸ ਕਰਕੇ ਮੈਂ ਜਿਹੜਾ ਵੀ ਬੰਦਾ ਕੋਈ ਮੇਰੀ ਆਵਾਜ਼ ਨੂੰ ਸੁਣਦਾ, ਤੁਹਾਡੇ ਰਾਹੀਂ ਵੀ ਕਹਿ ਰਿਹਾ ਵੀ ਜਿਹੜੇ ਤਾਂ ਬੱਚੇ ਲੱਗੇ ਹੋਏ ਆ ਨਸ਼ੇ ਤੇ, ਉਹ ਮੇਰੇ ਕੋਲ ਆਓ, ਮੈਂ ਉਹਨਾਂ ਦਾ ਇਲਾਜ ਕਰਾਉਣਾ।
ਕੀ ਬਾਤ
ਜੇ ਕੋਈ ਸਮਗਲਰ ਮੇਰੀ ਆਵਾਜ਼ ਨੂੰ ਸੁਣਦਾ ਤਾਂ ਉਹਨੂੰ ਧਰਤੀ 'ਚ ਗੱਡ ਦੇਣਾ, ਉਹਨੂੰ ਸਮਗਲਿੰਗ ਨਹੀਂ ਕਰਨ ਦੇਣੀ ਇੱਥੇ।
ਜੀ, ਠੀਕ ਹੈ। ਕੀ ਨਾਮ ਹੈ ਭਾਜੀ ਆਪਣਾ?
ਦੀਪਕ ਜੀ।
ਅੱਜ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਜਿਹੜਾ ਸੀਐਮ ਸਾਹਿਬ ਨੇ ਦਸ ਲੱਖ ਜਿਹੜੀ ਜਿਹੜੀ ਯੋਜਨਾ ਬੀਮਾ ਜਿਹੜੀ ਇਲਾਜ ਲਈ ਦਿੱਤੀ ਹੈ ਲੋਕਾਂ ਨੂੰ?
ਅਸੀਂ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ, ਕਿਉਂਕਿ ਆਮ ਗਰੀਬ ਪਰਿਵਾਰਾਂ ਨੂੰ ਇਲਾਜ ਤੋਂ ਮਰਦੇ ਸੀ ਲੋਕੀ ਜਿਹੜੇ, ਅੱਜ ਉਹਨਾਂ ਨੂੰ ਦਸ ਲੱਖ ਦਾ ਪੈਕੇਜ ਦੇ ਕੇ ਸੀਐਮ ਸਾਹਿਬ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ, ਗਰੀਬ ਲੋਕਾਂ ਨੂੰ ਉਪਹਾਰ ਦਿੱਤਾ।
ਜੀ ਜੀ।
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਆਦਰ ਆ ਕੇ ਮੁੰਡਿਆ।